ਘੋੜੇ ਸਾਰੇ ਆਲੇ ਦੁਆਲੇ ਸਾਰੇ ਲੱਗ ਗਏ। ਉਹ ਸ਼ੇਰ ਤੇ ਉਹ ਦੇਖੋ, ਸ਼ੇਰਾਂ ਦੇ। ਹਾਂ।
ਕੁਲਦੀਪ ਕਹਿ ਆਉਂਦੇ ਆ ਅਸੀਂ ਅੱਧੇ ਘੰਟੇ ਕੁਲਦੀਪ ਭਗਤ।
ਦੇਖਿਓ ਬਈ।
ਭਿੰਦਰ ਭਗਤ ਜੀ, ਤੇ ਅਸੀਂ ਆਪ ਸਭ ਨੂੰ ਇਹਨਾਂ ਨਾਲ ਮਿਲਾਉਣਾ ਚਾਹੁੰਦੇ ਆ। ਬਹੁਤ ਹੀ ਬਹੁਤ ਪਿਆਰੇ ਖੰਨੇ ਦੇ ਵਿੱਚ ਦਰਬਾਰ ਬਣਿਆ ਬਹੁਤ ਸੋਹਣਾ BABA BALAK NATH ji ਦਾ। ਜ਼ਰੂਰ ਇੱਕ ਵਾਰ ਜਾ ਕੇ ਆਇਓ। ਹੁਣ ਗੁੰਮਟੀ ਸਾਹਿਬ ਦਾ ਨਿਰਮਾਣ ਚੱਲਦਾ, ਕੰਮ ਚੱਲਦਾ ਤੇ ਬਹੁਤ ਕਰੀਬ ਨੇ ਜੀ। ਤੁਹਾਨੂੰ ਪਤਾ ਵੀ ਅਸੀਂ ਬਹੁਤ ਘੱਟ ਹੀ ਜਾਂਦੇ ਆ ਕਿਸੇ ਵੀ ਥਾਂ ਤੇ, ਜਿਨ੍ਹਾਂ ਨਾਲ ਸਾਡਾ ਪਿਆਰ ਮੁਹੱਬਤ ਉਹਨਾਂ ਨਾਲ ਹੀ ਨਿਭਾਉਂਦੇ ਆ। ਤੇ ਸਪੈਸ਼ਲ ਆਏ ਆਪ। ਹੁਣ ਵੀਹ ਮਾਰਚ ਦਾ ਉੱਥੇ ਪ੍ਰੋਗਰਾਮ ਆ, ਤੀਹ ਦਾ ਜੀ, ਤੀਹ ਤੀਹ ਮਾਰਚ ਦਾ ਉੱਥੇ ਪ੍ਰੋਗਰਾਮ ਆ ਤੇ ਹੁਣ ਜਾ ਕੇ ਆਵਾਂਗੇ। ਸਪੈਸ਼ਲ ਮਿਲਣ ਆਏ। ਅਦਬ ਬਹੁਤ ਜ਼ਰੂਰੀ ਆ, ਆਦਰ ਬਹੁਤ ਜ਼ਰੂਰੀ ਆ ਕਰਨਾ। ਤੇ ਬਾਕੀ ਤੁਹਾਨੂੰ ਆਪ ਮਿਲਣਗੇ, ਆਪ ਤੁਹਾਡੇ ਨਾਲ ਬਚਨ ਕਰਨਗੇ। ਤੇ ਸਾਡੇ ਕਨੀਓ ਸਾਰੀ ਸੰਗਤ ਨੂੰ ਇੱਕ ਬੇਨਤੀ ਆ ਕਿ ਜਦ ਵੀ ਕੋਈ ਭਗਤ ਨੂੰ ਭਗਤ ਮਿਲਣ ਆਉਂਦਾ, ਉਹਦੇ ਵਿੱਚ ਬੜਾ ਰਾਜ ਲੁਕਿਆ ਹੁੰਦਾ। ਮੀਹਾਂ ਦਾ ਵਰਨਾ, ਪੌਣਾਂ ਦਾ ਵਰਨਾ, ਫਕੀਰਾਂ ਦਾ ਆਉਣਾ ਇੱਕ ਬਰਾਬਰ ਹੁੰਦਾ। ਹੁਣ ਜੇ ਦੇਖੋਗੇ ਵੀ ਇਹ ਉਮਰ ਸਾਡੇ ਤੋਂ ਵੱਡੇ ਨੇ, ਅਸੀਂ ਉਮਰ 'ਚ ਛੋਟੇ ਆ, ਅਸੀਂ ਇਹਨਾਂ ਦੇ ਬੱਚਿਆਂ ਵਰਗੇ ਆ। ਇਹ ਦਿਲਾਂ ਦੀ ਸਾਂਝ ਹੁੰਦੀ ਆ, ਇਹ ਦਿਲਾਂ ਦੀ ਸਾਂਝ ਹੁੰਦੀ ਆ। ਫਕੀਰ ਫਕੀਰ ਦਾ ਪ੍ਰਾਹੁਣਾ ਹੁੰਦਾ।
ਤੇ ਜਦ ਯਾਰੀ ਲੱਗ ਜਾਂਦੀ ਇਸ਼ਕ ਦੀ, ਉਹ ਜਿਉਂਦੇ ਵੀ ਤੇ ਮਰਿਆਂ ਤੋਂ ਬਾਅਦ ਵੀ ਨਿਭਾਈ ਜਾਂਦੀ ਆ। ਇਹ ਫਕੀਰੀ ਦਾ ਦਸਤੂਰ ਹੁੰਦਾ। ਤੇ ਸਾਡੇ ਭਗਤ ਜੀ ਨੂੰ ਤੁਸੀਂ ਮਿਲੋ ਤੇ ਕਰੋ ਜੀ ਤੁਸੀਂ ਬਚਨ ਸਾਂਝੇ।
ਜੈਕਾਰਾ ਪੀਰਾਂ ਮਸਤਾਂ ਦਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂ ਸਾਹਿਬ ਦੇ ਦਰਬਾਰ ਤੇ ਆਏ ਹਾਂ। ਮੈਂ ਆਪਣੇ ਪੂਰੇ ਪਰਿਵਾਰ ਸਮੇਤ ਆਇਆ ਤੇ ਇੱਕ ਅਰਜ਼ ਕਰਨ ਆਇਆ, ਕਿਉਂਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਚੌਂਕੀ ਸੈਂਤੀਵਾਂ ਸਾਲ ਸਾਨੂੰ ਹੋ ਗਿਆ। ਉਸ ਤੋਂ ਪਹਿਲਾਂ ਸਾਡੇ ਬਜ਼ੁਰਗ ਸੀਗੇ ਤੇ ਉਸ ਦਾ ਸੱਦਾ ਦੇਣ ਆਏ ਹਾਂ ਅਸੀਂ। ਤੇ ਮੈਂ ਆਪਣੇ ਵੱਲੋਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੀਹ ਮਾਰਚ ਦਿਨ ਸ਼ਨੀਵਾਰ ਪੀਰਖਾਨਾ ਰੋਡ ਖੰਨਾ ਮਹਾਰਿਸ਼ੀ ਵਾਲਮੀਕ ਸਟੇਡੀਅਮ ਦੇ ਵਿੱਚ ਚੌਂਕੀ ਲਾਉਣ ਜਾ ਰਹੇ ਹਾਂ। ਤੋ ਸਾਰਿਆਂ ਨੂੰ ਮੇਰੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰਿਆਂ ਨੇ ਪਹੁੰਚਣਾ। ਉਚੇਚੇ ਤੌਰ ਤੇ ਸਾਡੇ ਸਾਈਂ ਜੀ ਆਪਣੇ ਕਰ ਕਮਲਾਂ ਦੇ ਨਾਲ ਉੱਥੇ ਪਹੁੰਚ ਰਹੇ ਨੇ, ਸਾਡਾ ਮਾਣ ਵਧਾ ਰਹੇ ਨੇ, ਸਾਡੀ ਸੰਗਤ ਦਾ ਮਾਣ ਵਧਾ ਰਹੇ ਨੇ, ਜਿੱਥੇ ਕਿ ਮਹਾਂਪੁਰਸ਼ ਬਹੁਤ ਆ ਰਹੇ ਨੇ ਆਲ ਪੰਜਾਬ ਦੇ ਵਿੱਚੋਂ, ਕਿਉਂਕਿ ਇਹ ਜੋ ਦਰਗਾਹਾਂ ਨੇ ਇਹ ਸੰਗਤਾਂ ਵਾਸਤੇ ਨੇ, ਸੰਗਤਾਂ ਦੇ ਭਲੇ ਵਾਸਤੇ ਨੇ। ਮੈਂ ਆਸ਼ਾ ਕਰਦਾ ਜਿੰਨੀ ਵੀ ਸੰਗਤ ਇਸ ਦਰਗਾਹ ਤੇ ਆਈ ਆ, ਸਾਰਿਆਂ ਦੇ ਦੁੱਖ ਦਲਿੱਦਰ ਮਾਲਕ ਦੂਰ ਕਰੇਗਾ। ਜੈਕਾਰਾ ਪੀਰਾਂ ਦਾ, ਜੈਕਾਰਾ ਗੋਪੀ ਸ਼ਾਹ ਜੀ ਦਾ, ਜੈਕਾਰਾ ਬਖਸ਼ੀ ਸ਼ਾਹ ਜੀ ਦਾ, ਜੈਕਾਰਾ ਆਪੋ ਆਪਣੇ ਗੁਰੂ ਮਹਾਰਾਜ ਜੀ ਦਾ।
ਹੌਲੀ ਹੌਲੀ ਇਹ ਸਾਰਾ ਸਿਸਟਮ ਨੂੰ ਆਪਾਂ ਕਵਰ ਕਰ ਦਾਂਗੇ ਸੰਗਤ ਲਈ ਵਧੀਆ।
ਹਾਂਜੀ ਹਾਂਜੀ ਹਾਂਜੀ।
ਹਾਂ, ਹੁਣ ਦੇਖ ਲਓ ਜੀ, ਚੌਵੀ ਘੰਟੇ ਲੰਗਰ ਚੱਲਦਾ, ਕਿਸੇ ਦਾ ਨਾਮ ਨਹੀਂ ਪੁੱਛਿਆ ਜਾਂਦਾ, ਕਿਸੇ ਦਾ ਨਾਮ ਨਹੀਂ, ਅਗਲਾ ਆਉਂਦਾ ਲੰਗਰ ਛਕਦਾ ਹੀ ਚਲੇ ਜਾਂਦਾ। ਟਰੱਕਾਂ ਵਾਲੇ ਰਾਤ ਨੂੰ ਖੜਦੇ ਆ, ਗੱਡੀਆਂ ਵਾਲੇ ਖੜਦੇ ਆ ਜੀ। ਨਹੀਂ ਇੱਥੇ ਕੋਈ ਕਿਸੇ ਦਾ ਕੁੰਡਾ ਖੜਕਾ ਨਹੀਂ ਸਕਦਾ ਰਾਤ ਨੂੰ।
ਹਾਂ ਨਹੀਂ
ਮਤਲਬ
ਬਸਤੀ ਦੇ ਨਾਲ।
ਹਾਂ, ਇਹ ਤੋਂ ਬਾਅਦ ਫਿਰ ਮਾਤਾ ਜੀ ਤੋਂ ਬਾਅਦ ਇਹ ਮੁੰਡਾ ਡਿਊਟੀ ਤੇ ਇਹ ਭਾਈ ਭਿੰਦਰ ਜੀ ਨੇ ਕਹਦੇ ਵੀ ਇਹ ਆ ਜਾਣ, ਅਸੀਂ ਗੈਰ ਹਾਜ਼ਰ ਹੋ ਜਾਈਏ, ਚਾਹ ਪਾਣੀ ਤੋਂ ਕਦੇ ਵੀ ਕੋਈ ਵੀ ਮੁੜਨਾ ਨਹੀਂ ਚਾਹੀਦਾ, ਠੀਕ ਆ? ਤੇ ਗੱਦੇ ਲਾਓ, ਲਓ ਗੱਦੇ ਲੈ ਕੇ ਆਓ, ਇੱਥੇ ਗੱਦੇ ਲਾਓ।
ਨਹੀਂ ਕੋਈ ਗੱਲ ਨਹੀਂ।
ਨਹੀਂ ਨਹੀਂ।
ਠੀਕ ਹੈ ਜੀ।
ਤੇ ਉਧਰੋਂ ਦੇਵਾਈ ਨੂੰ ਆਵਾਜ਼ ਮਾਰ ਕੇ ਲੈ ਕੇ ਮੜਾ ਜਾ।
ਹੋ ਗਈ ਜੀ।
ਆਓ ਭਾਈ ਤੇ ਖੜੋ ਜੀ।
ਲਓ ਜੀ, ਲਓ।
ਭਗਤ ਭਿੰਦਰ ਜੀ, BABA BALAK NATH ji ਦੇ ਮੁਰੀਦ। ਆਓ ਜੀ, ਇਹਨਾਂ ਦੇ ਇਹਨਾਂ ਦੇ ਘਰੋਂ ਨੇ ਜੀ। ਤੇ ਆਓ ਖੜੋ, ਤੇ ਇਹ ਕਹਿੰਦੇ ਕਰ ਦੇਣਾ। ਤੇ ਆਪਾਂ ਸਭ ਨੇ ਜਾਣਾ ਪੁੱਤ।
ਦੇਖਿਓ ਬੇਟੇ, ਇੱਧਰ ਕਰੋ ਬੇਟੇ, ਇੱਧਰ ਨੂੰ ਫੇਸ।
ਤੁਹਾਡੇ ਹੱਥੋਂ ਕੇਕ ਕਟਵਾਉਣਾ ਦੇਵਾ ਜੀ ਦਾ।
ਹਾਂਜੀ ਹਾਂਜੀ। ਪਿੱਛੇ ਨੂੰ, ਪਿੱਛੇ ਨੂੰ, ਥੋੜੇ ਪਿੱਛੇ ਪਿੱਛੇ ਨੂੰ ਹੋ ਜਾਓ।
ਉਹ ਚੀਜ਼ ਬੰਦੇ ਨੂੰ ਮੱਲੋ ਮੱਲੀ ਖਿੱਚ ਕੇ ਲੈ ਜਾਂਦੀ ਕਿ ਯਾਰ ਮੈਂ ਉੱਥੇ ਜਾਣਾ, ਉਹਨਾਂ ਦੇ ਇਸ਼ਕ ਨੇ ਮੈਨੂੰ ਖਿੱਚ ਲਿਆ। ਫਕੀਰਾਂ ਕੋਲੇ ਹੁੰਦਾ ਹੀ ਅਦਬ ਆ ਜੀ, ਭਗਤੀ ਨਹੀਂ ਵੱਡੀ ਹੈਗੀ। ਬਾਲਕ ਨਾਥ ਜੀ ਵੀ ਇਹੀ ਕਹਿੰਦੇ ਸੀ, ਉਹ ਕਹਿੰਦੇ ਭਗਤੀ ਵੱਡੀ ਨਹੀਂ ਹੈਗੀ। ਲਓ ਜੀ, ਕੱਟੋ ਜੀ ਕੇਕ। ਸੰਗਤ ਜੀ, ਪਿੰਡ ਧੂਰਕੋਟ ਤੋਂ ਇਹ ਦੇਵਾ ਜੀ ਦਾ ਅੱਜ ਜਨਮ ਦਿਨ ਆ। ਉਹਨੇ ਜਨਮ ਦਿਨ ਦੀ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਲਓ ਜੀ, ਰੱਬ ਦਾ ਨਾਮ ਫਿਰ
ਕੱਟ ਦੋ ਤੇ ਕੱਟ।
ਚਲੋ ਫੂਕ ਮਾਰੋ ਬੱਚੇ ਤੇ। ਹਾਂ, ਇਹ ਆ ਲੈ ਬੇਟਾ, ਆ ਜਾਓ, ਆਓ ਆਓ ਮਾਂ, ਆ ਹੱਥ ਲਾਓ ਸਾਰੇ ਨੇ, ਹੱਥ ਲਾਓ। ਹਾਂ ਮਾਂ, ਲਾਓ ਹੱਥ।
ਲਓ, ਪਹਿਲਾਂ ਫੂਕ ਮਾਰੋ।
ਤੇ ਆ ਕਰੋ ਇਸ ਤਰ੍ਹਾਂ। ਲੈ ਬੇਟਾ, ਪਹਿਲਾਂ ਬਾਬਾ ਜੀ ਦਾ ਕੱਢ ਦਈਏ।
ਪਹਿਲਾਂ ਪ੍ਰਸਾਦ, ਪ੍ਰਸਾਦ ਪਲੇਟ ਲਿਆਓ।
ਹਾਂਜੀ।
ਜੈਕਾਰਾ ਮੇਰੇ ਸਾਈਆਂ ਦਾ, ਜੈ ਕਰਾ ਮਾਂ ਸ਼ੇਰਾਂ ਵਾਲੀ ਦਾ, ਜੈ ਕਰਾ ਪੌਣਾ ਹਰੀ ਬਾਬਾ ਜੀ ਦਾ।
ਆ ਲਓ ਮਾਂ,
ਜੈਕਾਰਾ ਸੱਚੀ ਸਰਕਾਰ ਦਾ।
ਤੁਸੀਂ ਹੀ ਦੱਸਿਓ ਕਿਹਦਾ ਕਿਹਦਾ ਮਾਨ ਕਰਨਾ।
ਚੱਲ ਬੋਵੀ
ਜੈਕਾਰਾ ਪੌਣਾ ਵਾਲੀ ਦਾ।
ਟੋਨੀ ਆ ਜਾ।
ਟੋਨੀ ਜੀ
ਆਓ ਜੀ, ਅੱਗੇ ਆਓ।
ਆ ਫੜਾ ਦੇ, ਇੱਧਰ ਫੜਾ ਦੇ।
ਦਾਤਾ
ਦੇਖਿਓ ਜੀ,
ਸਦਾ ਹੀ ਮਾਂ।
ਨਾਨੂ ਕਿੱਥੇ?
ਆ ਫੜੀ।
ਇਹ ਰਹਿਮਤ ਹੈ ਜੀ, ਇਹਨੂੰ ਜਿੱਥੇ ਮਰਜ਼ੀ ਲੈ ਜਾਓ, ਹਰ ਕਾਰਜ ਫਤਿਹ ਆ।
ਚਲੋ ਟੋਨੀ ਜੀ।
ਆਓ ਜੀ ਅੱਗੇ।
ਪ੍ਰੋਗਰਾਮ ਦੀ ਰਹਿਮਤ ਉਹ ਲਈ ਬੈਠੀ ਹੈ। ਕਹਿੰਦੀ ਮੈਂ ਲੈਣੀ ਹੈ। ਉਹ ਲਈ ਬੈਠੇ ਲਈ ਬੈਠੇ ਨੇ।
ਇਹਨੂੰ ਮਾਂ ਸਾਡੇ ਇੱਥੇ ਰਹਿਮਤ ਕਹਿੰਦੇ ਆ। ਇਹ ਤੁਸੀਂ ਸੰਗਤਾਂ ਦੇ ਇਹੀ ਦੇਖੋਗੇ ਆ ਜੋ ਪਾਈਆਂ ਹੋਈਆਂ ਨੇ ਸੰਗਤਾਂ ਦੇ, ਆ ਰਹਿਮਤਾਂ ਹੀ ਨੇ। ਇਹ ਅਸੀਂ ਹਰੇਕ ਮਹੀਨੇ ਨੂੰ ਗਿਆਰ੍ਹਵੀਂ ਨੂੰ ਵੰਡਦੇ ਆ। ਤੇ ਫਕੀਰਾਂ
ਨਾਨੂ ਆ ਜਾ।
ਠੀਕ ਹੈ।
ਦੇ ਘਰ ਦੀ ਤਾਂ ਮਿੱਟੀ ਨਹੀਂ ਮਾਣ ਹੁੰਦੀ ਮਾਂ ਜੀ।
ਮਾਤਾ ਹੈ, ਮਾਤਾ।
ਮਾਤਾ ਸਿੱਧੂ
ਮੰਮੀ ਚਲੋ। ਦੇਖਿਓ ਬਾਬਾ ਜੀ। ਠੀਕ ਹੈ ਜੀ।
ਆਓ ਜੀ।
ਮੰਮੀ ਚਲੋ।
ਤੇ ਆਪਣੇ ਪੁੱਤ ਉੱਥੇ ਰਿਸ਼ਤੇਦਾਰੀ ਕੀ ਪੈਂਦੀ ਹੈ ਇੱਥੇ ਮਾਨਕ ਮਾਜਰੇ?
ਭੂਆ ਨੇ ਮੇਰੇ।
ਇਹ ਗੁੱਡੀ ਦੀ ਭੂਆ ਉੱਥੇ ਜੀ।
ਦੇਖਿਓ ਮੰਮੀ ਇੱਧਰ ਨੂੰ।
ਹਾਂਜੀ, ਜਿਹਦੇ ਪ੍ਰੋਗਰਾਮ ਸੀ
ਦੇਖਿਓ ਜੀ। ਹੋ ਗਈ ਜੀ।
ਫਲੈਕਸ ਕਿੱਥੇ?
ਬਹੁਤ ਅੱਛਾ ਜੀ।
ਦੇਖਿਓ ਜੀ।
ਚੱਲ ਵੀ ਆ ਮੰਨੇ। ਮੁਬਾਰਕਾਂ ਨੇ ਸਾਰੇ ਪਰਿਵਾਰ।
ਆ ਜਾਓ, ਆ ਜਾਓ, ਆ ਜਾਓ।
ਇਹ ਛੋਟੇ
ਓਏ ਜੈ ਕਰਿਆ ਕਰ ਪਹਿਲਾਂ, ਆਹ ਫੜਾ ਦੇ ਪੈਕਟ ਜੇ।
ਬਸ ਜੀ, ਆਪਣੇ ਭੱਟੀ ਜੀ।
ਹਾਂਜੀ।
ਆ ਭੱਟੀ ਜੀ ਰਹਿ ਗਏ।
ਪਹਿਲਾਂ ਬੱਚਿਆਂ
ਨਹੀਂ ਬਸ ਇਹਦਾ ਹੋ ਗਿਆ, ਡੈਡੀ ਦਾ ਹੋ ਗਿਆ।
ਅੱਛਾ।
ਬੁਲਾਓ ਜੀ, ਬੁਲਾਓ,
ਲਿਆਓ ਜੀ।
ਦੇਖਿਓ ਮਾਤਾ ਜੀ।
ਆ ਜਾਓ।
ਆ ਗਏ ਜੀ, ਹੋ ਗਏ ਜੀ, ਹੋ ਗਈ ਜੀ, ਹੋ ਗਈ ਜੀ।
ਮਾਂ ਸਾਡੇ ਨਾਲ ਪੈਰੀ ਹੱਥ ਲਾਓ ਮਾਮਾ, ਤੁਹਾਡੇ ਦੁਆਵਾਂ ਹੀ ਚਾਹੀਦੇ ਨੇ ਮਾਮਾ ਜੀ।
ਦੇਖਿਓ ਜੀ, ਦੇਖਿਓ ਜੀ। ਹੋ ਗਈ ਜੀ। ਮਾਤਾ ਜੀ, ਇੱਕ ਮਿੰਟ ਖੜ੍ਹ ਜਾਓ। ਹਾਂਜੀ।
ਸਾਰੀ ਸਾਧ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ। ਸਾਰੀ ਸੰਗਤ ਨੂੰ ਇੱਕ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ ਕਿ ਸ਼ਹਿਰ ਖੰਨੇ ਦੇ ਵਿੱਚ ਤੀਹ ਮਾਰਚ ਨੂੰ ਵਿਸ਼ਾਲ ਚੌਂਕੀ ਭਗਤ ਭਿੰਦਰ ਜੀ ਦੇ ਘਰ ਹੈ। ਆਪ ਸਾਰੀ ਸੰਗਤ ਨੇ ਹੁੰਮ ਹੁਮਾ ਕੇ ਪਹੁੰਚਣਾ। ਇਸ ਚੌਂਕੀ ਦੇ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਜੀ।
ਜੈ।
ਸਾਰੀ ਸੰਗਤ ਨੂੰ ਜਾ ਬਖਸ਼ੀ। ਆਪ ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਸ਼ਹਿਰ ਖੰਨਾ ਵਿਖੇ ਭਗਤ ਭਿੰਦਰ ਜੀ ਵੱਲੋਂ ਬਾਬਾ ਬਾਲਕ ਨਾਥ ਜੀ ਦੀ ਸੈਂਤੀਵੀਂ ਵਿਸ਼ਾਲ ਚੌਂਕੀ ਕਰਵਾਈ ਹੈ ਜਾ ਰਹੀ ਹੈ, ਜਿੱਥੇ ਆਪ ਸਮੂਹ ਸੰਗਤ ਨੂੰ ਵਾਰ-ਵਾਰ ਬੇਨਤੀ ਇਹ ਹੈ ਕਿ ਆਪ ਨੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਔਰ ਬਾਬਾ ਜੀ ਦੀ ਚੌਂਕੀ ਦੀ ਵੱਧ ਤੋਂ ਵੱਧ ਸ਼ੋਭਾ ਵਧਾਉਣੀ।
ਸਾਰੀ ਸੰਗਤਾਂ ਨੂੰ ਜੈ ਬਾਬੇ ਦੀ ਜੀ।
ਧੰਨਵਾਦ।
ਸਾਰੀ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੀਹ ਮਾਰਚ ਦੋ ਹਜ਼ਾਰ ਚੌਵੀ ਨੂੰ ਖੰਨਾ ਵਿਖੇ ਬਹੁਤ ਹੀ ਵਿਸ਼ਾਲ ਚੌਂਕੀ ਬਾਬਾ ਬਾਲਕ ਨਾਥ ਜੀ ਦੀ ਭਗਤ ਭਿੰਦਰ ਜੀ ਦੇ ਦਰਬਾਰ ਵਿਖੇ ਬਹੁਤ ਹੀ ਧੂਮਧਾਮ ਨਾਲ ਮਨਾਈ ਜਾ ਰਹੀ ਆ। ਸੋ ਸਾਰੀ ਸੰਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਪਹੁੰਚੋ, ਆਪਣੀ ਆਪਣੀ ਹਾਜ਼ਰੀ ਜ਼ਰੂਰ ਭਰੋ ਤੇ ਆਪਣੀ ਆਪਣੀਆਂ ਝੋਲੀਆਂ ਜ਼ਰੂਰ ਭਰਾ ਕੇ ਲੈ ਕੇ ਆਓ। ਸੋ ਜਿੰਨੀ ਵੀ ਸੰਗਤ ਦਾਤਾ ਜੀ ਦੇ ਲੜ ਲੱਗੀ ਹੋਈ ਆ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚਣਾ ਜੀ। ਸੋ ਦਾਤਾ ਜੀ ਸਾਈਂ ਗੋਪੀ ਸ਼ਾਹ ਜੀ ਵੀ ਹੋਰ ਵੀ ਵੱਖ-ਵੱਖ ਜਗ੍ਹਾਵਾਂ ਤੋਂ ਮਹਾਂਪੁਰਸ਼ ਪਹੁੰਚ ਰਹੇ ਨੇ। ਸੋ ਆਪ ਸੰਗਤਾਂ ਨੂੰ ਵੀ ਬੇਨਤੀ ਆ ਕਿ ਜ਼ਰੂਰ ਲਾਹਾ ਖੱਟੋ ਤੇ ਝੋਲੀਆਂ ਭਰ ਕੇ ਲੈ। ਸੋ ਚੌਂਕੀ ਵਿੱਚ ਬਾਬਾ ਜੀ ਦਾ ਗੁਣਗਾਨ ਕਰਨ ਵਾਲੇ ਪੰਜਾਬ ਦੇ ਪ੍ਰਸਿੱਧ ਕਲਾਕਾਰ ਸੁੱਖਾ ਰਾਮ ਸਰੋਆ ਜੀ ਰਾਹੋਂ ਵਾਲੇ ਤੇ ਅਭਿਜੀਤ ਚੋਪੜਾ ਜੀ ਗੋਬਿੰਦਗੜ੍ਹ ਮੰਡੀ ਤੋਂ।
ਰਾਮ।
ਸੋ ਆਪ ਜੀ ਨੂੰ ਬੇਨਤੀ ਆ ਕਿ ਜ਼ਰੂਰ ਪਹੁੰਚਣਾ ਜੀ। ਜੈ ਬਾਬੇ ਦੀ ਜੀ।